ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਵਿੱਚ ਸਾਰੇ ਆਓ। ਅੱਜ ਕਾਫੀ ਟਾਈਮ ਬਾਅਦ ਅਸੀਂ ਲਾਈਵ ਹੋਏ ਆ ਤੇ ਸਾਰੇ ਜਾਣੇ ਲਾਈਵ ਵਿੱਚ ਜੁੜੋ ਸਾਡੇ ਨਾਲ। ਹੈਲੋ ਜੀ। ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਲਾਈਵ ਨਾਲ ਜੁੜ ਰਹੇ ਸਾਡੇ ਨਾਲ। ਸਾਰੇ ਕਮੈਂਟ ਜ਼ਰੂਰ ਕਰਿਓ। ਗਰਮੀ ਕਾਫੀ ਜ਼ਿਆਦਾ ਹੋ ਗਈ ਆ ਤੇ ਇਸ ਕਰਕੇ ਅੱਜ ਮੈਂ ਸ਼ਾਮ ਟਾਈਮ ਹੀ ਲਾਈਵ ਹੋਈ ਆ। 5 ਵਜੇ ਦਾ ਟਾਈਮ ਹੋ ਗਿਆ ਤੇ ਰੋਟੀ ਪਾਣੀ ਦਾ ਕੰਮ ਨਿਬੇੜ ਲਿਆ ਸੀ, ਫ੍ਰੀ ਸੀ ਹੁਣ ਤੇ ਮੈਂ ਸੋਚਿਆ ਕਿ ਲਾਈਵ ਕਰਦੇ ਹਾਂ। ਕਾਫੀ ਟਾਈਮ ਬਾਅਦ ਮੈਂ ਲਾਈਵ ਹੋਈ ਆ, 2-4 ਮਹੀਨੇ ਹੋ ਚੁੱਕੇ ਹੋਣੇ ਮੈਨੂੰ ਲਾਈਵ ਹੋਈ ਨੂੰ, ਕਿ ਵੀਡੀਓ ਫਿਰ ਪਾ ਦਈਦੀਆਂ ਸ਼ਾਰਟ ਜਾਂ ਵੀਡੀਓ ਤੇ ਜ਼ਿਆਦਾਤਰ ਸ਼ਾਰਟ ਹੀ ਚੱਲਣ ਡੇ ਨੇ। ਹੈਲੋ ਜੀ, ਸਾਰੇ ਜਾਣੇ ਜੁੜੋ ਲਾਈਵ ਵਿੱਚ। ਕਮੈਂਟ ਵੀ ਜ਼ਰੂਰ ਕਰਕੇ ਦੱਸੋ ਕਿ ਤੁਸੀਂ ਕਿੱਥੋਂ ਕਿੱਥੋਂ ਲਾਈਵ 'ਚ ਜੁੜ ਰਹੇ ਸਾਡੇ ਨਾਲ।
ਹੈਲੋ ਜੀ। ਵਧੀਆ ਵਧੀਆ ਜੀ, ਹਾਲ ਵਧੀਆ। ਅੰਗਰੇਜ਼ੀ ਤੇ ਆਉਂਦੀ ਆ, ਪਰ ਇੰਨੀ ਨਹੀਂ ਆਉਂਦੀ ਹੈਗੀ। ਹਾਂਜੀ, ਮੈਨੂੰ ਪਤਾ ਹੈ ਤੁਸੀਂ ਰਾਮ ਰਾਮ ਲਿਖਿਆ ਹੈ, ਰਾਮ ਰਾਮ। अंग्रेजी आती है या नहीं? ਮੈਨੂੰ ਪਤਾ ਹੈ, ਪਹਿਲਾਂ ਸਤਿ ਸ੍ਰੀ ਅਕਾਲ ਲਿਖਿਆ ਸੀ, ਫਿਰ ਬੋਲਿਆ ਸੀ ਰਾਮ ਰਾਮ। ਐਕਚੁਅਲੀ ਮੈਂ ਹੋਰ ਕੋਈ ਕਮੈਂਟ ਪੜ੍ਹਨ ਡੈ ਪਈ ਸੀ, ਇਸ ਕਰਕੇ ਮੇਰਾ ਉਹਦੇ ਵੱਲ ਧਿਆਨ ਨਹੀਂ ਸੀ ਗਿਆ। ਹੁਣ ਮੈਂ ਪੜ੍ਹਿਆ ਕਮੈਂਟ, ਤੁਹਾਡਾ ਕਮੈਂਟ ਪੜ੍ਹ ਲਿਆ ਮੈਂ। मैं तो सिर्फ 5 पढ़ा हूँ हुआ हूँ। ਮੈਂ ਪਲੱਸ 2 ਕੀਤੀ ਆ, ਮੈਂ ਪੰਜ ਨਹੀਂ ਪੜ੍ਹੀ, ਪਲੱਸ 2 ਕੀਤੀ ਆ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਲਾਈਵ ਵਿੱਚ ਜੁੜ ਰਹੇ ਜੇ। ਵਧੀਆ ਲੱਗਦਾ ਜਦੋਂ ਸਾਰੇ ਜਾਣੇ ਸਪੋਰਟ ਕਰਦੇ ਨੇ।
ਹਾਏ। ਅਮਰੀਕ ਸਿੰਘ, ਹਾਏ। ਹੈਲੋ ਜੀ। ਸੈਡ ਨਹੀਂ, ਵੈਸੇ ਹੀ ਇਦਾਂ ਦਾ ਫੇਸ ਹੋਇਆ। श्री गंगा नगर से। ਠੀਕ ਹੈ ਜੀ। ਅਸੀਂ ਗੁਰਦਾਸਪੁਰ ਤੋਂ, ਕਲਾਨੌਰ ਲਾਗੇ। ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਅਸੀਂ ਕਲਾਨੌਰ ਤੋਂ। ਅਸੀਂ ਕਲਾਨੌਰ ਤੋਂ। ਤੁਸੀਂ ਕਿੱਥੋਂ ਜੇ? ਤੁਹਾਡਾ ਜ਼ਿਲ੍ਹਾ ਹੈ? ਤੁਸੀਂ ਕਿੱਥੋਂ ਦੇ ਜੇ? ਹੈਲੋ ਜੀ। ਲਾਈਕ ਵੀ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਮੇਰੇ ਨੂੰ, ਤੇ ਸਪੋਰਟ ਕਰਿਆ ਕਰੋ ਸਾਰੇ ਜਣੇ ਵੱਧ ਤੋਂ ਵੱਧ ਮੇਰੇ ਚੈਨਲ ਦੀ।
ਸਾਡਾ ਗੁਰਦਾਸਪੁਰ ਆ ਜ਼ਿਲ੍ਹਾ। ਤੁਸੀਂ ਤਾਂ ਫਿਰ ਬਹੁਤ ਦੂਰ ਤੋਂ ਜੇ, ਰਾਜਸਥਾਨ। ਸਾਡਾ ਪੰਜਾਬ ਆ, ਗੁਰਦਾਸਪੁਰ। ਸਾਰੇ ਜਣੇ ਜੁੜੋ ਸਾਡੀ ਲਾਈਵ ਵਿੱਚ, ਸਬਸਕ੍ਰਾਈਬਰ ਨਾਲ ਹੀ ਵੀਡੀਓ ਲਾਈਕ ਵੀ ਕਰ ਲਿਓ ਲਾਈਵ ਨੂੰ, ਨਾਲ ਹੀ ਸਬਸਕ੍ਰਾਈਬ ਵੀ ਕਰ ਲਿਓ ਜੇ ਤੁਸੀਂ ਨਵੇਂ ਜੇ ਸਾਡੇ ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਲਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ ਸਾਰੇ ਜਣੇ। ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਹੈਲੋ ਜੀ, ਸਾਰੇ ਜਣੇ ਲਾਈਵ ਵਿੱਚ ਜੁੜੋ ਸਾਡੇ ਨਾਲ।
राजस्थान और पंजाब के बॉर्डर पर हमारा जिला है। ਠੀਕ ਹੈ ਜੀ, ਸਾਡਾ ਗੁਰਦਾਸਪੁਰ ਜ਼ਿਲ੍ਹਾ ਆ ਤੇ ਸਾਨੂੰ ਅੰਮ੍ਰਿਤਸਰ ਵੀ ਲਾਗੇ ਪੈਂਦਾ। ਅਸੀਂ ਡੇਰਾ ਬਾਬਾ ਨਾਨਕ ਬਾਰਡਰ ਲਾਗੇ ਆਂ, ਡੇਰਾ ਬਾਬਾ ਨਾਨਕ। ਅਸੀਂ ਡੇਰਾ ਬਾਬਾ ਨਾਨਕ ਦਾ ਜਿਹੜਾ ਬਾਰਡਰ ਆ ਨਾ, ਕਰਤਾਰਪੁਰ, ਉਹਦੇ ਲਾਗੇ। ਸਾਰੇ ਜਾਣੇ ਜੁੜੋ ਸਾਡੀ ਲਾਈਵ ਨਾਲ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਨਾਲ ਹੀ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਤੇ ਜਿੰਨੇ ਵੀ ਸਾਡੇ ਲਾਈਵ ਨਾਲ ਜੁੜ ਰਹੇ ਨੇ, ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਹੈਲੋ ਜੀ, ਲਾਈਵ ਨਾਲ ਜੁੜੋ ਸਾਡੇ। ਹੈਲੋ ਜੀ, ਲਾਈਵ ਵਿੱਚ ਜੁੜੋ ਸਾਡੇ ਜਣੇ, ਸਾਰੇ ਜਣੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਜਿਹੜੇ ਜਿਹੜੇ ਸਾਡੇ ਲਾਈਵ ਨਾਲ ਜੁੜ ਰਹੇ ਨੇ, ਕਿੱਥੋਂ ਕਿੱਥੋਂ ਜੁੜ ਰਹੇ ਨੇ, ਕਮੈਂਟ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਲਾਈਵ 'ਚ ਜੁੜ ਰਹੇ। ਹੈਲੋ ਜੀ, ਲਾਈਵ ਵਿੱਚ ਜੁੜੋ ਸਾਡੇ ਨਾਲ ਸਾਰੇ ਜਣੇ। ਹੈਲੋ ਜੀ। ਜਿੰਨੇ ਵੀ ਸਾਡੇ ਨਾਲ ਨਵੇਂ ਜੁੜਨ ਡੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਜੇ ਤੁਸੀਂ ਨਵੇਂ ਜੇ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਕਿੱਥੋਂ ਸਾਡੇ ਨਾਲ ਲਾਈਵ ਵਿੱਚ ਜੁੜਦੇ ਜੇ। ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਗੁਲਾਬ ਘੱਲਿਆ, ਬਹੁਤ ਬਹੁਤ ਧੰਨਵਾਦ। ਤਨਵੀਰ ਆ ਜਾ। ਆਵਾਜ਼ ਘੱਟ ਕਰ। ਆਵਾਜ਼ ਘੱਟ ਕਰ। ਤਨਵੀਰ, ਆ ਜਾ। ਹੈਲੋ ਕਰੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਹੈਂ?
ਸਾਰਿਆਂ ਨੂੰ।
ਸਾਰਿਆਂ ਨੂੰ। ਹੋਰ ਕਿਹੜਾ? ਬੋਲ, ਠੀਕ ਆ।
ਸਤਿ ਸ਼੍ਰੀ ਅਕਾਲ ਕਰੋ।
ਮਾਚੀ ਹੈਂ?
ਨਹੀਂ।
ਸਤਿ ਸ਼੍ਰੀ ਅਕਾਲ। ਠੀਕ ਆ, ਤੇਰਾ ਫੋਨ ਆਉਂਦਾ। ਚੁੱਪ ਕੀ ਆ? ਕੀ ਆ? ਕੀ ਕਹਿਣਾ ਹੋਰ? ਹੋਰ ਕੀ ਕਹਿਣਾ? ਹੋਰ ਕੀ ਕਹਿਣਾ? ਹੋਰ ਕੀ ਕਹਿਣਾ? ਕਿਹੜੇ ਵੱਲ? ਸਤਿ ਸ਼੍ਰੀ ਅਕਾਲ। ਅੱਛਾ, ਵਾਹਿਗੁਰੂ ਜੀ। ABC ਆ। ਵਾਹਿਗੁਰੂ ਸਭ
ਹੂੰ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਪੰਜਾਬੀ 'ਚ ਲਿਖ ਲਓ, ਵਧੀਆ ਗੱਲ ਆ। ਪੰਜਾਬੀ ਤੇ ਵੈਸੇ ਵੀ ਸਾਡੀ ਭਾਸ਼ਾ ਪੰਜਾਬ ਦੀ।
ਪੰਜਾਬੀ ਭਾਸ਼ਾ।
ਪੰਜਾਬੀ ਲਿਖਣੀ ਚਾਹੀਦੀ ਜੇ ਪੰਜਾਬੀ ਆਉਂਦੀ ਹੋਏ ਤੇ।
ਪੰਜਾਬੀ
ਚੁੱਪ।
<coughs>
ਚਲੋ ਜੀ, ਅੱਜ ਦੀ ਲਾਈਵ ਸਾਡੀ ਇੰਨੀ ਕੁ। ਫੇਰ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਵਿੱਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।